ਸਿੱਧੂ ਦਾ ਜਿਹੜਾ ਆਈਫੋਨ ਸੀਗਾ ਸਿੱਧੂ ਦੇ ਫਾਦਰ ਸਾਹਿਬ ਤੁਸੀਂ ਦੱਸਦੇ ਹੋ ਜਦੋਂ ਇੰਗਲੈਂਡ ਜਾਂਦੇ ਨੇ ਉਸ ਵਕਤ ਉਹ ਉਹ ਵੀ ਗੁੰਮ ਹੋ ਜਾਂਦਾ, ਜਿਹੜਾ ਸਿੱਧੂ ਮਰਡਰ ਕੇਸ ਦਾ ਸਭ ਤੋਂ ਵੱਡਾ ਜਿਹੜਾ ਇੱਕ ਸਭ ਤੋਂ ਵੱਡੀ ਕੁਤਾਹੀ ਲਿਖਦੇ ਹੋ ਤੁਸੀਂ ਇਸ ਕਿਤਾਬ ਦੇ ਵਿੱਚ।
ਜੀ, ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਫੋਨ ਹੈ ਉਹ ਆਪ ਆਗੇ ਆਪਾਂ, ਉਹਦੇ ਵਿੱਚ ਸਾਰਾ ਕੁਛ ਹੈ ਸਾਡਾ, ਜੋ ਅਸੀਂ ਸਰਚ ਕਰਦੇ ਹਾਂ, ਜੋ ਅਸੀਂ ਮਹਿਸੂਸ ਕਰਦੇ ਹਾਂ।
ਹੂੰ ਹੂੰ
ਹੁਣ ਤਾਂ ਅਸੀਂ ਮੈਨੂੰ ਲੱਗਦਾ ਜੋ ਅਸੀਂ ਬੋਲਦੇ ਹਾਂ ਉਹ ਨਾਲ ਦੀ ਨਾਲ ਆ ਜਾਂਦਾ, ਕਿਉਂਕਿ ਐਡਵਰਟਾਈਜ਼ਮੈਂਟ ਦਾ ਸਿਸਟਮ ਹੀ ਇਹ ਹੈਗਾ।
ਬਿਲਕੁਲ।
ਸਿੱਧੂ ਉਹਨੂੰ ਲੋਕ ਲੱਗਿਆ ਪਿਆ ਸੀਗਾ ਅਤੇ ਸਿੱਧੂ ਹੁਣ ਮਤਲਬ ਕਿ ਕੁਤਾਹੀ ਤਾਂ ਗਈ ਕਿਉਂਕਿ ਲਾਸਟ ਦਸ ਪੰਦਰਾਂ ਦਿਨਾਂ ਦੇ ਵਿੱਚ ਜਿਹੜੇ ਬੰਦਿਆਂ ਦੇ ਨਾਲ ਸਿੱਧੂ ਨੇ ਗੱਲਬਾਤ ਕੀਤੀ, ਹੋ ਸਕਦਾ ਕਿ ਇਹ ਵੀ ਹੋ ਸਕਦਾ ਨਾ ਕਿ ਵੀ ਸਿੱਧੂ ਨੇ ਇਹ ਗੱਲ ਦੇ ਡਰਦਿਆਂ ਵੀ ਕਿਸੇ ਨਾਲ ਗੱਲ ਸ਼ੇਅਰ ਨਾ ਕੀਤੀ ਹੋਵੇ ਕਿ ਯਾਰ ਮਾਂ ਗੀ ਪਿਓ ਹੈ ਡਰ ਜਾਣਗੇ ਹੈ ਨਾ, ਕਿਸੇ ਨਾਲ ਹੀ ਗੱਲ ਨਾ ਸ਼ੇਅਰ ਕੀਤੀ ਹੋਵੇ ਹੈ ਨਾ।
ਹੂੰ
ਕੀ ਪਤਾ ਕਿਹੜੇ ਬੰਦਿਆਂ ਦੀਆਂ ਲਾਸਟ ਸਮੇਂ ਕਾਲਾਂ ਆਈਆਂ, ਕੀ ਮੈਸੇਜ ਆਏ ਹੈ ਨਾ। ਤਾਂ ਤਾਂ ਕਰਕੇ ਵੀ ਉਹ ਫੋਨ ਦਾ ਗੁੰਮ ਹੋ ਜਾਣਾ ਸਭ ਤੋਂ ਵੱਡਾ ਮਤਲਬ ਕਿ ਘਾਟਾ ਸਿੱਧੂ ਮਰਡਰ ਕੇਸ ਦੇ ਵਿੱਚ।
ਹੂੰ
ਅਤੇ ਜਿਹੜੇ ਲੋਕਾਂ ਨੇ ਕੀਤਾ ਉਹ ਹੈ ਨਾ, ਇਹ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੈਗਾ। ਕੀ ਇੰਟਰਸਟ ਹੋ ਸਕਦੇ ਨੇ ਵੀ ਕਿਉਂ ਹੋਇਆ ਉਹ ਗੁੰਮ ਹੋਇਆ।
ਹੂੰ
ਵੈਸੇ ਤਾਂ ਮਤਲਬ ਕਿ ਵੀ ਇਹ ਵੀ ਹੈ ਕਿ ਉਹ ਜਿਹੜਾ ਫੋਨ ਆਈਫੋਨ ਆ ਨਾ, ਉਹਦਾ ਇੱਕ ਪ੍ਰੋਸੀਜਰ ਹੈਗਾ, ਜਦੋਂ ਬੰਦਾ ਚਲਾ ਜਾਂਦਾ ਉਹਦੀ ਫੈਮਿਲੀ ਕੋਲ ਰਾਈਟਸ ਆ ਜਾਂਦੇ ਨੇ, ਉਹ ਮੇਲ ਪਾਓ ਤੁਸੀਂ, ਉਸ ਨੂੰ ਖੋਲ੍ਹ ਕੇ ਦੇਣਗੇ ਹੈ ਨਾ।
ਹੂੰ ਹੂੰ
ਪਰ ਉਹਦੇ ਵਿੱਚ ਬਹੁਤ ਸਾਰਾ ਡਾਟਾ ਸਿੱਧੂ ਦਾ ਹੋਊਗਾ, ਬਹੁਤ ਸਾਰੇ ਗਾਣੇ ਜਿਹੜੇ ਮਤਲਬ ਕਿ ਅਨਰਿਲੀਜ਼ਡ ਹੋਣਗੇ, ਬਹੁਤ ਸਾਰੇ ਗਾਣੇ ਜਿਹੜੇ ਉਹਨੇ ਲਿਖ ਕੇ ਰੱਖੇ, ਕਿਉਂਕਿ ਵੋਇਸ ਨੋਟ ਬਣਾ ਕੇ ਲਿਖ ਕੇ ਰੱਖ ਲੈਂਦਾ ਸੀਗਾ। ਉਹ ਵੱਡਾ ਘਾਟਾ ਜਿਵੇਂ ਮਤਲਬ ਕਿ ਬਹੁਤ ਸਾਰਾ ਸਾਹਿਤ ਗਮਾ ਗਏ ਗਮਾਚ ਜਾਣਾ ਹੈ ਨਾ। ਅਤੇ ਉਹ ਫੋਨ ਅੱਜ ਦੀ ਘੜੀ ਦੇ ਵਿੱਚ ਸਾਰਾ ਕੁਛ ਸਿੱਧੂ ਦਾ ਉਹ ਫੋਨ ਦੇ ਵਿੱਚ ਬੰਦ ਸੀ, ਉਹ ਆਈਫੋਨ ਪਤਾ ਨਹੀਂ ਕਿੱਥੇ ਆ।
ਪਰਿਵਾਰ ਨੇ ਖੁਲ੍ਹਾ ਲਿਆ ਸੀ ਲੋਕ ਜਾਂ ਖੁਲ੍ਹਾਉਣ ਲਈ ਗਏ ਲੈ ਕੇ ਗਏ ਸੀ?
ਦੱਸਾਂ ਹੁਣ ਪਰਿਵਾਰ ਦੇ ਦੱਸਣ ਅਨੁਸਾਰ ਤਾਂ ਖਿਲਾਉਣ ਲਈ ਲੈ ਕੇ ਗਏ ਸੀ, ਪਰ ਮੈਨੂੰ ਜਿਹੜੀ ਗੱਲ ਲੱਗਦੀ ਉਹ ਸ਼ੜਯੰਤਰ ਸੀਗਾ ਵੀ ਉਹ ਗਾਇਬ ਕੀਤਾ ਗਿਆ, ਫੋਨ ਗਾਇਬ ਹੋਇਆ ਨਹੀਂ।
ਅੱਛਾ। ਹੂੰ ਸਿੱਧੂ ਦੀ ਚਰਚਿਤ ਜ਼ਿੰਦਗੀ ਦੇ ਵਿੱਚ ਦਿੜਬਾ ਕਬੱਡੀ ਕੱਪ ਦਾ ਸ਼ੋਅ ਦਾ ਬਹੁਤ ਵੱਡਾ ਰੋਲ ਰਿਹਾ। ਉਸ ਸ਼ੋਅ ਦੇ ਦੌਰਾਨ ਉਸ ਤੋਂ ਬਾਅਦ ਵੀ ਬੜਾ ਕੁਝ ਸੁਣਨ ਨੂੰ ਵੇਖਣ ਨੂੰ ਮਿਲਿਆ। ਉਸ ਸ਼ੋਅ ਦੀ ਤੁਸੀਂ ਖੁੱਲ੍ਹ ਕੇ ਚਰਚਾ ਕਰਦੇ ਹੋ ਇਸ ਕਿਤਾਬ ਦੇ ਵਿੱਚ।
ਜੀ।
ਤੁਸੀਂ ਤਾਂ ਉਦੋਂ ਨਾਲ ਵਿਚਰੇ ਹੋ ਉਹਨਾਂ ਹਾਲਾਤਾਂ ਨੂੰ, ਮੈਂ ਚਾਹੁੰਦਾ ਥੋੜ੍ਹਾ ਜਿਹਾ ਉਹ ਵੀ ਦੱਸੋ।
ਜਿਹੜਾ ਉਹ ਸ਼ੋਅ ਆ ਨਾ, ਮੈਨੂੰ ਲੱਗਦਾ ਕਿ ਜਿਹੜੀ ਦਿੜਬਾ ਸਟੇਜ ਹੈਗੀ ਉਹ ਇੱਕ ਹਿਸਾਬ ਨਾਲ ਮਤਲਬ ਕੀ ਹੈ ਵੀ ਜਿਹਦੇ ਕੋਲੇ ਹੈ ਉਹ ਇੰਡਸਟਰੀ ਦਾ ਸਿਕੰਦਰ ਹੈ।
ਜੀ। ਹੂੰ
ਕਿਉਂਕਿ ਤੁਸੀਂ ਦੇਖਿਆ ਵੀ ਪਹਿਲਾਂ ਗੁਰਦਾਸ ਮਾਨ ਸਾਹਿਬ ਕੋਲੇ ਕਿੰਨੇ ਸਾਲ ਉਹ ਸਟੇਜ ਰਹੀ, ਫਿਰ ਉੱਥੋਂ ਬੱਬੂ ਮਾਨ ਕੋਲੇ ਉਹ ਸਟੇਜ ਆ ਗਈ ਹੈ ਨਾ। ਲੱਖਾਂ ਬੰਦਿਆਂ ਦੇ ਉੱਤੇ ਇਕੱਠ ਹੁੰਦੇ ਸੀਗੇ, ਪਰ ਉਹ ਸਟੇਜ ਤੱਕ ਉਹ ਸਿੰਗਰਾਂ ਨੂੰ ਪਹੁੰਚਣ ਦਾ ਉਹਨਾਂ ਦਾ ਇੱਕ ਸਫ਼ਰ ਹੈ। ਗੁਰਦਾਸ ਮਾਨ ਨੂੰ ਵੀ ਕਈ ਸਾਲ ਲੱਗ ਗਏ, ਬੱਬੂ ਮਾਨ ਨੂੰ ਵੀ ਕਈ ਸਾਲ ਲੱਗ ਗਏ, ਪਰ ਇਹਨਾਂ ਦੋ ਸਾਲਾਂ ਦੇ ਵਿੱਚ ਮਤਲਬ ਕਿ ਉਹ ਸਿੱਧਾ ਉਸ ਸਟੇਜ 'ਤੇ ਐਂਟਰੀ ਮਾਰੀ ਹੈ ਨਾ। ਮੇਰੇ ਯਾਦ ਆ ਵੀ ਅਸੀਂ ਨਾ ਸਾਡੇ ਨਾਲ ਹੀ ਬਹਿਣੀ ਵਾਲਾ ਪਿੰਡ ਆ, ਉੱਥੇ ਇੱਕ ਰੈਸਟੋਰੈਂਟ ਸੀ, ਉੱਥੇ ਅਸੀਂ ਜਾ ਰਹੇ ਸੀ ਕੁਛ ਖਾਣ ਵਾਸਤੇ।
ਹੂੰ।
ਮੈਂ ਮਤਲਬ ਕਿ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਅੱਛਾ ਵੀ ਅੱਠ ਤਰੀਕ ਨੂੰ ਬੱਬੂ ਆ ਰਿਹਾ, ਨੌ ਤਰੀਕ ਨੂੰ ਤੁਸੀਂ ਆ ਰਹੇ ਹੋ।
ਹੂੰ।
ਉਹਨੇ ਮਤਲਬ ਕਿ ਉਹਦੀ ਵਰਡਿੰਗ ਸੀ, ਕਹਿੰਦਾ ਨਾ ਜਾਣਾ, ਮਤਲਬ ਕਿ ਵੀ ਐਤਕੀ ਤਾਂ ਆਪਾਂ ਹੀ ਆ।
ਹੂੰ।
ਮੈਂ ਕਿਹਾ ਵੀ ਨਹੀਂ, ਮਤਲਬ ਕਿ ਬੱਬੂ ਵੀ ਸ਼ੋਅ ਕਰ ਰਿਹਾ ਉੱਥੇ। ਕਹਿੰਦਾ ਨਹੀਂ ਕਰ ਰਿਹਾ।
ਹੂੰ।
ਪਰ ਮੈਂ ਕਿਹਾ ਵੀ ਕਰ ਰਿਹਾ ਹੈਗਾ, ਅਸੀਂ ਉਹਨੂੰ ਪੋਸਟਰ ਦਿਖਾਇਆ।
ਹੂੰ।
ਉਹ ਅਚਾਨਕ ਹੀ ਮਤਲਬ ਕਿ ਉਹਨੂੰ ਲੱਗਿਆ ਵੀ ਮਤਲਬ ਕਿ ਜਿਹੜਾ ਉਹਦੇ ਨਾਲ ਪ੍ਰੋਮਿਸ ਹੋਇਆ ਸੀ ਉਹ ਇਹ ਸੀਗਾ ਕਿ ਉਹ ਇਕੱਲਾ ਸ਼ੋਅ ਕਰ ਰਿਹਾ ਹੈਗਾ ਉੱਥੇ, ਹੈ ਨਾ।
ਹੂੰ। ਅੱਛਾ।
ਫਿਰ ਉਦੋਂ ਬਾਅਦ ਜੋ ਚੀਜ਼ਾਂ ਵਾਪਰੀਆਂ ਅਤੇ ਉਹਦੇ ਉਹਨੂੰ ਕਿਵੇਂ ਮਤਲਬ ਕਿ ਟੌਰਚਰ ਕੀਤਾ ਗਿਆ ਸਿਸਟਮ ਦੇ ਵਿੱਚ, ਹੈ ਨਾ, ਕਿ ਮਤਲਬ ਕਿ ਵੀ ਤੁਸੀਂ ਨਾ ਲਾਓ ਸ਼ੋਅ ਇਹ ਵੋ। ਪਰ ਉਹ ਸ਼ੋਅ ਨੇ ਸਿੱਧੂ ਦੀ ਜ਼ਿੰਦਗੀ ਬਦਲਤੀ, ਕਿਉਂਕਿ ਉਹ ਫਿਰ ਸਿੱਧਾ ਉਹਦਾ ਕੰਪੀਟੀਸ਼ਨ ਸੀਗਾ ਜਿਹੜਾ ਉਹ ਉਹ ਆਪਦੇ ਜਿਹੜੇ ਜ਼ੋਨ ਦੇ ਉਹਦੇ ਸੀਗੇ ਉਹਨਾਂ ਤੋਂ ਹਟ ਕੇ ਸਿੱਧਾ ਬੱਬੂ ਮਾਨ ਦੇ ਨਾਲ ਹੋ ਗਿਆ ਕੰਪੀਟੀਸ਼ਨ।
ਹੂੰ। ਹੂੰ। ਹੂੰ।
ਜਿਹਨੂੰ ਮਤਲਬ ਕਿ ਬੱਬੂ ਮਾਨ ਕਹਿੰਦਾ ਸਾਡੇ ਸਟੇਜੀ ਰੌਲੇ ਸੀਗੇ, ਹੈ ਨਾ।
ਹੂੰ।
ਪਰ ਉਹ ਸ਼ੋਅ ਤੋਂ ਬਾਅਦ ਸਿੱਧੂ ਬਹੁਤ ਵੱਡਾ ਆਰਟਿਸਟ ਬਣ ਕੇ ਉੱਭਰਿਆ, ਬਹੁਤ ਵੱਡਾ, ਕਿਉਂਕਿ ਵੀ ਇਕੱਠ ਬਹੁਤ ਸੀਗਾ, ਦੋਨੇ ਸਿੰਗਰਾਂ ਦਾ ਇਕੱਠ ਬਹੁਤ ਸੀ, ਬਹੁਤ ਜ਼ਿਆਦਾ।
ਹੂੰ। ਬਿਲਕੁਲ। ਹੂੰ।
ਅਤੇ ਬਾਕੀ ਉਹ ਮੈਨੂੰ ਲੱਗਦਾ ਕਿ ਉਹ ਇਹ ਕਿਤਾਬ ਦੇ ਵਿੱਚ ਜਦੋਂ ਪੜ੍ਹੋਗੇ ਮਤਲਬ ਫਿਰ ਪਤਾ ਲੱਗੂਗਾ ਵੀ ਕੀ ਕੀ ਕਾਰਨ ਨੇ, ਮਤਲਬ ਕਿ ਅਗਲੀ ਕਹਾਣੀ ਕੀ ਹੈਗੀ ਬਾਈ।
ਵਿਆਹਾਂ ਤੇ ਕਿਉਂ ਨਹੀਂ ਸੀ ਆਉਂਦਾ? ਕਿਉਂ ਮਨਾ ਕਰਦਾ ਸੀ ਉਹ ਜਾਂ ਕਿਉਂ ਨਹੀਂ ਸੀ ਜਾਣਾ ਚਾਹੁੰਦਾ ਵਿਆਹਾਂ ਤੇ?
ਉਹਨੇ ਦੋ ਕੁ ਸ਼ੋਅ ਕੀਤੇ ਨੇਗੇ, ਉਹ ਵੀ ਮਜਬੂਰੀ 'ਚ ਕੀਤੇ ਨੇ।
ਅੱਛਾ।
ਇੱਕ ਤਾਂ ਰਮਣੀਤ ਬਿੱਟੂ ਦੇ ਭਰਾ ਦਾ ਸ਼ੋਅ ਕੀਤਾ, ਉਦੋਂ ਇੱਕ ਦਿਨ ਪਹਿਲਾਂ ਉਹਦੇ ਮਤਲਬ ਕਿ ਬਹੁਤ ਖਾਸ ਦੋਸਤ ਦੀ ਡੈਥ ਹੋ ਜਾਂਦੀ ਹੈ, ਸਰਬੀ ਗਰੇਵਾਲ ਦੀ।
ਹੂੰ। ਹੂੰ। ਹੂੰ।
ਰੋਂਦੇ ਰੋਂਦੇ ਉਹਨੇ ਉਹ ਸ਼ੋਅ ਕੀਤਾ।
ਹੂੰ।
ਉਹ ਇਹ ਲਾ ਲਓ ਮਤਲਬ ਕਿ ਮਜਬੂਰੀ ਸੀ, ਇੱਕ ਸਟਾਰਟਿੰਗ ਸੀ ਉਦੋਂ ਉਹਦੀ, ਹੈ ਨਾ।
ਹੂੰ। ਹੂੰ।
ਇੱਕ ਉਹਨੇ ਯੂਪੀ ਸ਼ੋਅ ਕੀਤਾ ਦਿੱਲੀ ਉਹ ਇਲੈਕਸ਼ਨ ਵੇਲੇ, ਉਹ ਵੀ ਉਹਨੂੰ ਮਤਲਬ ਕਿ ਵੀ ਮਜਬੂਰੀ ਦੇ ਵਿੱਚ।
ਹੂੰ।
ਤੁਹਾਡੀ ਮਤਲਬ ਕਿ ਇੱਕ ਇੰਟਰਵਿਊ ਦੇ ਵਿੱਚ ਉਹ ਕਹਿੰਦਾ ਵੀ ਵਿਅਕਤੀਤਵ ਜਿਹੜਾ ਮਤਲਬ ਜਦੋਂ ਤੁਸੀਂ ਇਹਦੀ ਆਪਾਂ ਇੰਟਰਵਿਊ ਕੀਤੀ ਨਾ ਵੀ ਵਿਅਕਤੀਤਵ ਆ ਮੇਰਾ, ਬਸ ਉਹ ਗੱਲ ਆ ਗਈ ਵੀ ਉਹ ਇਹ ਗੱਲ ਮੰਨਦਾ ਸੀ ਵੀ ਨਹੀਂ ਕਰਨਾ, ਇਹ ਵਿਅਕਤੀਤਵ ਆ ਵੀ ਆਪਾਂ ਨਚਾਰ ਨਹੀਂ ਹੈਗੇ, ਹੈ ਨਾ।
ਹੂੰ। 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 ਹੂੰ।
ਉਹ ਤਾਂ ਨਹੀਂ ਸੀ ਕਰਦਾ ਸ਼ੋਅ ਬਈ ਵਿਅਕਤੀਤਵ ਕਰਕੇ। ਫਿਰ ਐਂ ਵੀ ਉਹਨੂੰ ਅਫੋਰਡ ਵੀ ਨਹੀਂ ਸੀ ਕੋਈ ਕਰ ਸਕਦਾ ਨਾ ਵਿਆਹ 'ਤੇ।
ਹੂੰ।
ਹੁਣ ਵੀ ਅੱਸੀ ਅੱਸੀ ਪਚਾਸੀ ਪਚਾਸੀ ਲੱਖ ਰੁਪਈਆ ਕੌਣ ਦੇਵੇ ਵਿਆਹ ਦਾ, ਹੈਂ, ਕੌਣ ਕੋਈ ਆਉਂਦੀਆਂ ਸੀਗੀਆਂ ਔਫਰਾਂ ਵੱਡੀਆਂ ਫੈਮਲੀਆਂ ਦੀਆਂ, ਪਰ ਨਹੀਂ ਸੀ ਕਰਦਾ।
ਹੂੰ। ਹੂੰ। ਇੱਕ ਵਾਰ ਤੁਸੀਂ ਤੇ ਸਿੱਧੂ ਮੂਸੇਵਾਲਾ ਦੋਵੇਂ ਜਣੇ ਜਾ ਰਹੇ ਹੋ ਸ਼ਾਇਦ ਭੁੱਚੋਵਾਲ ਨੂੰ, ਇਸ ਕਿਤਾਬ ਦੇ ਵਿੱਚ ਮੈਂ ਪੜ੍ਹ ਰਿਹਾ। ਭੁੱਚੋਵਾਲ ਜਾਂਦਿਆਂ ਤੁਹਾਨੂੰ ਪੁਲਿਸ ਦੇ ਸੀਨੀਅਰ ਅਫਸਰਾਂ ਦਾ ਫੋਨ ਆਉਂਦਾ ਕਿ ਜਲਦੀ ਵਾਪਸ ਆ ਜਾਓ, ਖਤਰਾ ਬਹੁਤ ਹੈ ਸਿੱਧੂ ਨੂੰ। ਇਹ ਆਮ ਵਰਤਾਰਾ ਹੀ ਸੀਗਾ?
ਇਹ ਆਮ ਵਰਤਾਰਾ ਸੀਗਾ ਬਈ। ਮੈਂ ਸੀਗਾ ਅਤੇ ਮੇਰਾ ਛੋਟਾ ਭਰਾ ਸੀਗਾ, ਕਜ਼ਨ ਮੇਰਾ। ਅਸੀਂ ਨਾ ਅਕਸਰ ਵੀ ਜਦੋਂ ਕਈ ਵਾਰੀ ਅਸੀਂ ਗੱਡੀ ਲੈ ਕੇ ਨਿਕਲਦੇ ਅਤੇ ਡਰਾਈਵ ਦਾ ਮਤਲਬ ਕਿ ਉਹਨੂੰ ਸ਼ੌਂਕ ਸੀਗਾ, ਲੰਮੇ ਨਿਕਲ ਜਾਂਦੇ। ਬਠਿੰਡਿਓਂ ਅਸੀਂ ਕੌਫੀ ਫੜਦੇ ਜਾਂ ਕੁਛ ਵੀ ਖਾਣ ਨੂੰ ਫੜ ਕੇ ਅਤੇ ਅਸੀਂ ਕਿਤੇ ਇੱਧਰ ਕਈ ਵਾਰੀ ਤਾਂ ਅਸੀਂ ਤਰਨ ਤਾਰਨ ਤੋਂ ਸਿਰਫ ਗੱਲਾਂ ਕਰਕੇ ਮੁੜੇ।
ਅੱਛਾ।
ਮੂਸੇ ਤੋਂ ਜਾਂਦੇ ਅਸੀਂ ਅਤੇ ਉਹ ਬੀਟਾਂ ਸੁਣੀ ਜਾਂਦਾ, ਮੈਂ ਗੱਡੀ ਚਲਾਈ ਜਾਂਦਾ ਜਾਂ ਛੋਟਾ, ਅਤੇ ਉਹਦੇ ਵਿੱਚੋਂ ਗਾਣਾ ਕੱਢ ਲੈਂਦਾ ਉਹ।
ਜਾਂ ਫਿਰ ਵੀ ਬਸ ਆਪਸ 'ਚ ਹੀ ਗੱਲਾਂ ਅਸੀਂ ਕਰਦੇ ਰਹਿੰਦੇ। ਕਈ ਵਾਰੀ ਇਹ ਸੀਗਾ ਵੀ ਕਹਿੰਦੇ ਅਠਾਰ੍ਹਵੀਂ ਸਦੀ ਦਾ ਸਿੱਖ ਇਤਿਹਾਸ, ਮਤਲਬ ਕਿ ਉਹਨੂੰ ਮੈਂ ਦੱਸਿਆ ਵੀ ਬੜਾ ਵੀ ਕਮਾਲ ਦਾ ਸਾਡਾ ਜਿਹੜਾ ਅਠਾਰ੍ਹਵੀਂ ਸਦੀ ਦਾ ਸਿੱਖ ਇਤਿਹਾਸ, ਮਤਲਬ ਵੀ ਉਹ ਸੁਣਾ ਯਾਰ ਕੋਈ ਗੱਲ ਸੁਣਾ, ਇਹੋ ਜਿਹੀਆਂ ਗੱਲਾਂ ਜਿਹੜੀਆਂ ਵੀ ਕੀ ਹੋਇਆ, ਕਿਵੇਂ ਸੀਗੇ, ਜਾਂ ਜ਼ਕਰੀਆ ਖਾਨ ਵਰਗੇ ਸਾਰਾ ਇਹ ਅਸੀਂ ਉਹਦੇ ਉੱਤੇ ਮਤਲਬ ਗੱਲਾਂ ਕਰੀ ਜਾਂਦੇ ਰਹਿੰਦੇ, ਮੈਂ ਉਹਨੂੰ ਸੁਣਾਈ ਜਾਂਦਾ ਰਹਿੰਦਾ।
ਹੂੰ। ਅੱਛਾ। ਹੂੰ।
ਅਤੇ ਉਦੋਂ ਨਾ ਅਸੀਂ ਜਾ ਰਹੇ ਸੀ, ਅਸੀਂ ਭੁੱਚੋ ਆਊਟਲੈਟ, ਅਸੀਂ ਆਖਿਆ ਵੀ ਕਹਿੰਦਾ ਵੀ ਆਪਾਂ ਸ਼ੋਰਟਸ ਲੈ ਕੇ ਆਉਣੇ ਆ ਵੀ ਵਾਲੀਬਾਲ ਖੇਡਣ ਵਾਸਤੇ, ਅਸੀਂ ਉੱਧਰ ਨੂੰ ਗਏ ਸੀਗੇ। ਅਤੇ ਸਾਨੂੰ ਮਤਲਬ ਕਿਸੇ ਸੀਨੀਅਰ ਆਇਆ, ਮਤਲਬ ਐਨਕਾਊਂਟਰ ਸਪੈਸ਼ਲਿਸਟ, ਅਤੇ ਉਹਨਾਂ ਨੇ ਪਹਿਲਾਂ ਤਾਂ ਮਤਲਬ ਕਿ ਵੀ ਕਲਾਸ ਲਈ ਇਸ ਗੱਲ ਪਿੱਛੇ ਕਿ ਤੈਨੂੰ ਅਸੀਂ ਵੀ ਕਿੰਨੀ ਕੁ ਵਾਰੀ ਸਮਝਾਈਏ ਯਾਰ ਵੀ ਵੀ ਤੈਨੂੰ ਖਤਰਾ ਗਾ, ਹੈ ਨਾ, ਅਤੇ ਵੀ ਤੂੰ ਐਵੇਂ ਨਾ ਵਿਚਰਿਆ ਕਰ, ਤੂੰ ਮਤਲਬ ਕਿ ਤੇਰੀ 'ਤੇ ਫੀਲਡਿੰਗ ਲੱਗੀ ਵੀ ਹੈ, ਛੇਤੀ ਤੋਂ ਛੇਤੀ ਤੂੰ ਘਰੇ ਪਹੁੰਚ।
ਅੱਛਾ। ਹੂੰ। ਹੂੰ। ਹੂੰ।
ਅਸੀਂ ਫਿਰ ਪਿੰਡਾਂ ਵਿੱਚ ਦੀ ਹੋ ਕੇ ਹੈ ਨਾ ਵੀ ਘਰੇ ਆਏ, ਉੱਦਣ ਮਤਲਬ ਘਰੇ ਪਹੁੰਚੇ। ਅਤੇ ਪਰ ਇਹ ਇਹ ਮਤਲਬ ਉਹਦੀ ਜ਼ਿੰਦਗੀ ਦੇ ਇੱਕ ਆਮ ਵਰਤਾਰੇ, ਪਰ ਜਿਹੜੀ ਇਹ ਘਟਨਾ ਵਾਪਰ ਗਈ ਨਾ ਸਿੱਧੂ ਉਨੱਤੀ ਮਈ ਵਾਲੀ, ਉਹ ਵਾਪਰ ਵੀ ਮੈਨੂੰ ਲੱਗਦਾ ਤਾਂ ਗਈ ਕਿ ਹੁਣ ਪੰਜ ਸਾਲ ਤੋਂ ਬੰਦਾ ਇਹ ਸੋਚ ਰਿਹਾ ਵੀ ਅੱਜ ਆਏ ਕੱਲ੍ਹ ਆਏ, ਅੱਜ ਆਏ ਕੱਲ੍ਹ ਆਏ, ਹੈ ਨਾ।
ਹੂੰ।
ਉਹ ਮਤਲਬ ਕਿ ਲੱਗਦਾ ਯਾਰ ਆਉਂਦੇ ਤਾਂ ਹੈ ਨਹੀਂ ਗੇ, ਕੋਈ ਧਮਕਾਈ ਜਾਂਦੇ ਨੇ, ਹੈ ਨਾ। ਪਰ ਕਈ ਵਾਰੀ ਬੰਦਾ ਖਿਝ ਕੇ ਨਿਕਲ ਜਾਂਦਾ ਕਿ ਉੱਦਣ ਤਾਂ ਨਿਕਲ ਗਿਆ, ਹੈ ਨਾ, ਉਹਨੂੰ ਪਤਾ ਸੀ ਮੈਂ ਮਤਲਬ ਕਿ ਘਰੋਂ ਬਾਹਰ ਨਹੀਂ ਆ ਸਕਦਾ।
ਹੂੰ। ਆਖਰੀ ਸਮੇਂ ਸਿੱਧੂ ਦੇ ਨਾਲ ਥਾਰ ਦੇ ਵਿੱਚ ਦੋ ਮਿੱਤਰ ਨੇ। ਤੁਸੀਂ ਇਹ ਵੀ ਲਿਖਦੇ ਹੋ ਕਿ ਆਖਰੀ ਦਿਨਾਂ ਦੇ ਵਿੱਚ ਤੇ ਆਖਰੀ ਸਮੇਂ ਦੇ ਵਿੱਚ ਉਹ ਬਹੁਤ ਇਕੱਲਾ ਸੀ, ਇਕੱਲਾ ਮਹਿਸੂਸ ਕਰਦਾ ਸੀ, ਸਾਰੇ ਉਹਦੇ ਟੁੱਟ ਰਹੇ ਸੀ, ਪਿੱਛੇ ਹਟ ਰਹੇ ਸੀ।
ਜੀ।
ਕੀ ਖਾਸ ਕਾਰਨ ਸੀਗੇ?
ਇਲੈਕਸ਼ਨ ਤੋਂ ਇਲੈਕਸ਼ਨ 'ਚ ਹਾਰਨ ਤੋਂ ਬਾਅਦ ਵੈਸੇ ਤਾਂ ਉਹ ਕਿਸਮਤ ਦਾ ਤਾਂ ਨਹੀਂ ਸੀਗਾ ਵੀ ਕਿਤੇ ਜ਼ਿੰਦਗੀ ਦੇ ਵਿੱਚ ਉਹਨੂੰ ਹਾਰ ਮਿਲੀ ਨਹੀਂ, ਹਾਰਿਆ ਵੀ ਤਾਂ ਉਹ ਜਿਹੜਾ ਮੰਤਰੀ ਸੀ ਉਹ ਗੱਦੀ ਤੋਂ ਲਹਿ ਗਿਆ। ਪਰ ਫਿਰ ਵੀ ਇਹ ਸੀਗਾ ਕਿ ਲਗਭਗ ਮਤਲਬ ਕਿ ਵੀ ਜਿੰਨੇ ਉਹਦੇ, ਉਹ ਕਹਿੰਦਾ ਵੀ ਹੈ ਵੀ ਮੇਰੇ ਨਾਲ ਬਹੁਤ ਸਾਰੇ ਦੋਸਤ ਸੀਗੇ ਵੀ ਜਿਹੜੇ ਮੇਰੇ ਨਾਲ ਵਿਚਰਨੋਂ ਹਟ ਗਏ, ਪਿੰਡ ਦੇ ਆਸੇ ਪਾਸੇ ਪਿੰਡਾਂ ਦੇ।
ਹੂੰ।
ਥੋੜ੍ਹਾ ਜਿਹਾ ਇਹ ਚੀਜ਼ਾਂ ਨੂੰ ਲੈ ਕੇ ਉਹ ਨੈਗੇਟਿਵ ਵੀ ਸੀਗਾ, ਕਿਉਂਕਿ ਉਹਦੇ ਰਿਲੇਸ਼ਨ ਕਦੇ ਵੀ ਲੰਮੇ ਨਹੀਂ ਚੱਲੇ ਦੋਸਤਾਂ ਦੇ ਨਾਲ।
ਹੂੰ।
ਉਹਦੇ ਕਈ ਕਾਰਨ ਨੇਗੇ ਵੀ ਮੈਨੇਜਮੈਂਟ ਮੈਂ ਤੁਹਾਨੂੰ ਦੱਸਤਾ ਵੀ ਇੱਕ ਕਾਰਨ ਹੈਗਾ, ਅਤੇ ਜਾਂ ਲੋਕ ਉਹਦੇ ਤੋਂ ਉਮੀਦ ਰੱਖਦੇ ਸੀ, ਪੂਰਾ ਨਾ ਉਤਰ ਪਾਉਣਾ, ਉਤਰ ਵੀ ਨਹੀਂ ਸਕਦਾ, ਹਰ ਇੱਕ ਨੂੰ ਬੰਦਾ ਸੈਟਿਸਫਾਈ ਨਹੀਂ ਕਰ ਸਕਦਾ।
ਹੂੰ। ਹੂੰ। ਵੈਸੇ ਉਹ ਆਮ ਲੋਕਾਂ ਨੂੰ ਬਹੁਤ ਮਿਲਦਾ ਸੀ, ਬਹੁਤ ਪਬਲਿਕ ਨੂੰ ਸਾਥ ਦਿੰਦਾ ਸੀ।
ਆਮ ਲੋਕਾਂ ਨੂੰ ਮਤਲਬ ਕਿ ਦੇ ਵਿੱਚ ਬਹੁਤ ਵਿਚਰਦਾ ਸੀਗਾ ਅਤੇ ਉਹ ਉਹ ਵੀ ਇੱਕ ਕਾਰਨ ਆ, ਮਤਲਬ ਕਿ ਜਿਵੇਂ ਹੁਣ ਸੰਦੀਪ ਕੇਕੜਾ ਵੀ ਆਮ ਲੋਕਾਂ ਲੋਕ ਬਣ ਕੇ ਆਇਆ ਸੀ, ਵੀ ਇੰਨਾ ਕੁ ਲੋਕਾਂ ਮਤਲਬ ਕਿ ਸਿਕਿਉਰਿਟੀ ਦਾ ਤੁਸੀਂ ਉਹ ਲਾ ਲਓ ਵੀ ਘਰੇ ਘਰੇ ਫਿਰਦਾ ਸੀਗਾ ਕਈ ਦਿਨ, ਮਤਲਬ ਕਿ ਘਾਹ ਘਾਹ 'ਚੋਂ ਕੱਖ ਕੱਢੀ ਜਾਂਦਾ ਸੀਗਾ ਘਰ ਵਾਲੇ 'ਚੋਂ।
ਹੂੰ। ਹੂੰ। ਹੂੰ।
ਅਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਆਖਰੀ ਸਮੇਂ ਦੇ ਵਿੱਚ ਲਗਭਗ ਬਈ ਮੈਂ ਇਹ ਕਹਿ ਸਕਦਾ ਹਾਂ ਵੀ ਵੀ ਬਹੁਤ ਘੱਟ ਲੋਕ ਮਤਲਬ ਕਿ ਉਹਦੀ ਲਿਸਟ ਦੇ ਵਿੱਚ ਸੀਗੇ।
ਤੁਸੀਂ ਸੀਗੇ?
ਮੈਂ ਕਹਿੰਦਾ ਵੀ ਮੈਂ ਵੀ ਕਦੇ ਕਦੇ ਜਾਂਦਾ ਸੀਗਾ। ਮੈਨੂੰ ਉਹਨੇ ਕਿਹਾ ਸੀ ਦੋ ਦਿਨ ਪਹਿਲਾਂ ਮਤਲਬ ਕਿ ਵੀ ਤੂੰ ਆਪਦੇ ਬੇਟੇ ਨੂੰ ਲੈ ਕੇ ਆਈ ਨਿਹਾਲ ਨੂੰ, ਹੈ ਨਾ, ਉਹਦੀਆਂ ਫੋਟੋਆਂ ਨਾ ਪਾਇਆ ਕਰ। ਮੈਂ ਕਿਤਾਬ ਦੇ ਵਿੱਚ ਜ਼ਿਕਰ ਵੀ ਕੀਤਾ ਵੀ ਉਹਨੇ ਗੱਲ ਕਹੀ ਕਿ ਵੀ ਯਾਰ ਫੋਟੋ ਨਾ ਪਾਇਆ ਕਰ, ਪੁੱਤਾਂ ਨੂੰ ਨਜ਼ਰ ਲੱਗ ਜਾਂਦੀ ਹੈ, ਹੈ ਨਾ।
ਹੂੰ।
ਅਤੇ ਫਿਰ ਮੈਂ ਇਹ ਗੱਲ ਵੀ ਲਿਖੀ ਹੈ ਵੀ ਹਾਂ ਵਾਕਈ ਪੁੱਤਾਂ ਨੂੰ ਨਜ਼ਰ ਲੱਗ ਜਾਂਦੀ ਹੈ ਅਤੇ ਲੱਗੀ ਵੀ ਹੈਗੀ, ਹੈ ਨਾ। ਤਾਂ ਸਾਰੇ ਲੋਕ ਜਿਹੜੇ ਉਹਦੇ ਆਸੇ ਪਾਸੇ ਸੀ ਕਿਤੇ ਨਾ ਕਿਤੇ ਦੂਰ ਹੋ ਚੁੱਕੇ ਸੀ, ਉਹ ਇਕੱਲਾ ਸੀ। ਇਹਦੇ ਵਿੱਚ ਇਹ ਗੱਲ ਕਹਿਣ ਦੇ ਵਿੱਚ ਕੋਈ ਮਤਲਬ ਕਿ ਮੈਨੂੰ ਕਥਨੀ ਨਹੀਂ ਹੈਗੀ, ਬਿਲਕੁਲ ਇਕੱਲਾ ਸੀ।
ਤੁਹਾਡੇ ਕੋਲੇ ਦੱਸਦਾ ਸੀਗਾ ਵੀ ਫਲਾਨਾ ਦੂਰ ਹੋ ਗਿਆ, ਫਲਾਨਾ ਦੂਰ ਹੋ ਗਿਆ?
ਨਹੀਂ, ਮੈਨੂੰ ਆਪ ਨੂੰ ਹੀ ਉਲਾਂਭੇ ਦਿੰਦਾ ਸੀਗਾ ਵੀ ਤੁਸੀਂ ਆਉਂਦੇ ਨਹੀਂ ਹੈਗੇ। ਮੈਨੂੰ ਵੱਡੇ ਵੱਡੇ ਚਿੱਠੇ ਲਿਖ ਕੇ ਮੈਂ ਮਤਲਬ ਕਿ ਮੈਂ ਫੋਟੋ ਪਾਤੀ ਕਿਸੇ ਬੰਦੇ ਦੇ ਨਾਲ, ਤੂੰ ਇਹਦੇ ਨਾਲ ਫੋਟੋ ਪਾ ਦੀ, ਕਹਿੰਦਾ ਤੂੰ ਮਤਲਬ ਕਿ ਤੈਨੂੰ ਪਤਾ ਹੈ ਵੀ ਤੇਰੀ ਕੀ ਪੋਜੀਸ਼ਨ ਹੈਗੀ, ਹੈ ਨਾ, ਜੇ ਕੋਈ ਗੁੱਸੇ ਗਿਲੇ ਹੈਗੇ ਨੇ। ਅਸਲ 'ਚ ਨਾ ਬਈ ਜਦੋਂ ਬੰਦਾ ਜਿਉਂਦਾ ਹੁੰਦਾ ਉਦੋਂ ਗੱਲ ਹੋਰ ਹੁੰਦੀ ਹੈ, ਜਦੋਂ ਬੰਦਾ ਚੱਲ ਜਾਂਦਾ ਉਦੋਂ ਤੁਹਾਨੂੰ ਪਤਾ ਲੱਗਦਾ ਯਾਰ ਵੀ ਅਸੀਂ ਕੀ ਗਵਾ ਤਾ।
ਹੂੰ।
ਸਾਡੇ ਵਾਸਤੇ ਤਾਂ ਇਹ ਸੀ, ਸਾਡੇ ਵਾਸਤੇ ਸਾਡਾ ਦੋਸਤ ਸੀਗਾ, ਦੁਨੀਆ ਵਾਸਤੇ ਸਿੱਧੂ ਮੂਸੇਵਾਲਾ ਸੀਗਾ ਉਹ, ਹੈ ਨਾ।
ਬਿਲਕੁਲ। ਹੂੰ। ਹੂੰ।
ਅਸੀਂ ਤਾਂ ਰੋਜ਼ ਹੀ ਮਤਲਬ ਕਿ ਮਿਲਦੇ ਰਹੇ। ਜੇ ਤੁਸੀਂ ਕਿਸੇ ਬੰਦੇ ਨੂੰ ਰੋਜ਼ ਹੀ ਮਿਲਦੇ ਰਹਿੰਦੇ ਹੋ, ਉਹਦੀ ਤੁਹਾਨੂੰ ਵੈਲਿਊ ਨਹੀਂ ਪਤਾ ਹੁੰਦੀ, ਹੈ ਨਾ।
ਹੂੰ। ਹੂੰ।
ਮੈਨੂੰ ਇਹ ਗੱਲ ਪਤਾ ਵੀ ਇਹ ਕਿਤਾਬ ਮੈਂ ਜਦੋਂ ਲਿਖ ਰਿਹਾ, ਲਿਖੀ ਹੈਗੀ, ਅਤੇ ਮੈਨੂੰ ਇਹ ਪਤਾ ਸੀ ਮੇਰਾ ਵਿਰੋਧ ਹੋਊਗਾ ਅਤੇ ਮੈਂ ਉਹ ਵਿਰੋਧ ਵਾਸਤੇ ਤਿਆਰ ਵੀ ਹਾਂ ਵੀ ਮੈਨੂੰ ਇਹ ਕਹਿਣਗੇ ਜੀ ਇਹ ਤਾਂ ਸਿੱਧੂ ਨਾਲ ਲੜਿਆ ਸੀਗਾ, ਇਹ ਬੋਲਣੋਂ ਹਟ ਗਏ ਸੀਗੇ।
ਹੂੰ। ਹੂੰ। ਹੂੰ।
ਪਰ ਤੁਸੀਂ ਇਹ ਮੈਂ ਪਹਿਲਾਂ ਵੀ ਕਿਹਾ ਵੀ ਬੋਲਣੋਂ ਹਟਣ ਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਦੁਸ਼ਮਣ ਸੀ।
ਹੂੰ।
ਮੈਂ ਕਿਤਾਬ ਫੈਕਟ ਦੇ ਆਧਾਰ 'ਤੇ ਲਿਖੀ ਹੈ, ਇੱਕ ਇੱਕ ਤਰੀਕ, ਇੱਕ ਇੱਕ ਡੇਟ ਤੁਹਾਨੂੰ ਮਤਲਬ ਕਿ ਪਤਾ ਲੱਗੂਗੀ, ਹੈ ਨਾ।
ਹੂੰ। ਹੂੰ।
ਮੈਂ ਬੈਲੈਂਸ ਬਣਾ ਕੇ ਕਿਤਾਬ ਲਿਖੀ ਹੈ ਵੀ ਜੇ ਕਿਤੇ ਸਿੱਧੂ ਦੀ ਵੀ ਕੋਈ ਕਮੀ ਸੀਗੀ ਉਹ ਲਿਖੀ ਹੈਗੀ ਮੈਂ।
ਹੂੰ।
ਇਹ ਚੀਜ਼ ਦਾ ਮੈਨੂੰ ਮਤਲਬ ਕਿ ਮੁੱਲ ਅਦਾ ਕਰਨਾ ਪਊਗਾ, ਮੈਨੂੰ ਪਤਾ ਵਿਰੋਧ ਹੋਊ, ਪਰ ਮੈਂ ਉਹਦੇ ਵਾਸਤੇ ਤਿਆਰ ਹਾਂ ਬਾਈ।